ਹੈਲੋ ਬਾਈ ਜੀ, ਕੀ ਹਾਲ ਚਾਲ ਨੇ? ਉਮੀਦ ਕਰਦਾ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਅੱਜ ਦੀ ਵੀਡੀਓ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਾਈ ਦੇਸੀ ਤਰੀਕੇ ਦੇ ਨਾਲ ਨਾ ਇਹਨਾਂ ਦੀ ਡੀਵਾਰਮਿੰਗ ਕਰਨ ਬਾਰੇ ਦੱਸਾਂਗੇ ਵੀ ਡੀਵਾਰਮਿੰਗ ਹੁੰਦੀ ਕੀ ਆ। ਪਹਿਲਾਂ ਤਾਂ ਮੈਂ ਇਹ ਦੱਸਦਾ, ਇਹਨਾਂ ਦੇ ਪੇਟ ਦੇ ਅੰਦਰ ਨਾ ਜਦੋਂ ਆਪਾਂ ਫ੍ਰੀ ਰੇਂਜ ਦੇ ਵਿੱਚ ਛੱਡਦੇ ਹਾਂ ਜਾਂ ਅੰਦਰ ਵੀ ਰਹਿੰਦੇ ਨੇ, ਤਾਂ ਪੇਟ ਦੇ ਅੰਦਰ ਨਾ ਇਹਨਾਂ ਦੇ ਕੀੜੇ ਪੈਦਾ ਹੋ ਜਾਂਦੇ ਨੇ, ਜਿਹੜੇ ਕਿ ਖਾਧਾ ਪੀਤਾ ਨਹੀਂ ਲੱਗਦਾ। ਕਈ ਵਾਰੀ ਆਂਡਿਆਂ ਦੀ ਗਿਣਤੀ ਦੇ ਵਿੱਚ ਘਾਟਾ ਦੇਖਣ ਨੂੰ ਮਿਲ ਜਾਂਦਾ ਜਾਂ ਫਿਰ ਆਂਡੇ ਨਹੀਂ ਦਿੰਦੀਆਂ ਮੁਰਗੀਆਂ। ਅਤੇ ਮੰਨ ਕੇ ਚੱਲੋ ਪੇਟ ਦੇ ਅੰਦਰ ਜਿਹੜੇ ਕੀੜੇ ਪੈ ਜਾਂਦੇ ਨੇ ਜਿਵੇਂ ਜਵਾਕਾਂ ਦੇ, ਉਹ ਉਹਨਾਂ ਨੂੰ ਕਿਵੇਂ ਮਾਰਨਾ ਆਪਾਂ ਨੇ। ਅਤੇ ਬਾਕੀ ਬਈ ਮੈਂ ਗੱਲ ਦੱਸ ਦਿੰਦਾ, ਜਦੋਂ ਇਹਨਾਂ ਦੇ ਕੀੜੇ ਪੈ ਜਾਂਦੇ ਨੇ ਨਾ, ਤਾਂ ਕੁਛ ਖਾਸ ਇੰਨਾ ਪਤਾ ਨਹੀਂ ਲੱਗਦਾ ਹੁੰਦਾ। ਡੀਵਾਰਮਿੰਗ ਆਪਾਂ ਨੂੰ ਕਰ ਦੇਣੀ ਚਾਹੀਦੀ ਆ। ਦਵਾਈ ਦੇ ਰੂਪ ਦੇ ਵਿੱਚ ਜੇ ਤੁਸੀਂ ਕਰਦੇ ਹੋ ਨਾ, ਤਾਂ ਇੱਕ ਐਲਬੈਂਡਾਜ਼ੋਲ ਨਾਮ ਦੀ ਮੈਡੀਸਨ ਆਉਂਦੀ ਆ, ਉਹ ਤੁਸੀਂ ਦੇ ਸਕਦੇ ਹੋ। ਵੈਬਰਿਕ ਕੰਪਨੀ ਦੀ ਆਉਂਦੀ ਆ, ਮੰਨ ਕੇ ਚੱਲੋ 50 ਤੋਂ 60 ਰੁਪਏ ਦੇ ਵਿੱਚ ਆਉਂਦੀ ਹੈ, ਛੋਟੀ ਸ਼ੀਸ਼ੀ ਹੁੰਦੀ ਆ, ਉਹ ਤੁਸੀਂ ਦੇ ਸਕਦੇ ਹੋ। ਜੇ ਤੁਸੀਂ ਤੁਹਾਡੇ ਨੇੜੇ ਕੋਈ ਵੈਟਰਨਰੀ ਡਾਕਟਰ ਨਹੀਂ ਹੈਗਾ, ਤੁਹਾਨੂੰ ਉਹ ਨਹੀਂ ਮਿਲਦੀ, ਐਲਬੈਂਡਾਜ਼ੋਲ ਨਾਮ ਦਾ ਤੁਸੀਂ ਸਾਲਟ ਲੈ ਸਕਦੇ ਹੋ ਕੋਈ ਵੀ ਕੈਮਿਸਟ ਸ਼ੋਪ ਤੋਂ, ਜਿੱਥੋਂ ਕਿ ਮਤਲਬ ਕਿ ਬੰਦਿਆਂ ਦੀ ਦਵਾਈ ਮਿਲਦੀ ਆ, ਉੱਥੋਂ ਤੁਸੀਂ ਲੈ ਸਕਦੇ ਹੋ। ਅਤੇ ਉਹ ਬੱਚਿਆਂ ਵਾਲੀ ਦਵਾਈ ਹੁੰਦੀ ਆ ਐਲਬੈਂਡਾਜ਼ੋਲ, ਮੰਨ ਕੇ ਚਲੋ 20 ਜਾਂ 23 ਕੁ ਰੁਪਏ ਦੀ ਸ਼ੀਸ਼ੀ ਹੋਊਗੀ। ਉਹ ਤੁਸੀਂ ਇੱਕ ਵਾਰ ਦੇ ਵਿੱਚ ਹੀ ਆਹ ਜਿਹੜਾ ਡਰਿੰਕਰ ਹੈ ਇਹਦੇ ਵਿੱਚ ਘੋਲ ਕੇ ਦੇ ਸਕਦੇ ਹੋ, ਠੀਕ ਹੈ ਜੀ। ਜਾਂ ਦੋ ਨਾ, ਸੋਰੀ, ਇੱਕ ਵਾਰ ਨਹੀਂ, ਦੋ ਵਾਰੀ ਤੁਸੀਂ ਦੇ ਸਕਦੇ ਹੋ ਉਹਨੂੰ, ਅੱਧਾ ਅੱਧਾ ਕਰਕੇ। ਇੱਕ ਵਾਰੀ ਅੱਜ ਦੇ ਤਾ, ਇੱਕ ਵਾਰੀ ਅਗਲੀ ਮੰਨ ਕੇ ਚੱਲੋ ਅਗਲੇ ਮਹੀਨੇ ਦੇ ਤਾ, ਤਾਂ ਜ਼ਿਆਦਾ ਲੋੜ ਨਹੀਂ ਪੈਂਦੀ। ਇੱਕ ਵਾਰੀ ਦੇ ਦਿਓ ਮਹੀਨੇ ਦੇ ਵਿੱਚ, ਇੱਕ ਵਾਰੀ ਦੇ ਦਿਓ, 2 ਮਹੀਨੇ ਦੇ ਵਿੱਚ ਦੇ ਦਿਓ ਇੱਕ ਵਾਰੀ, ਤਾਂ ਵੀ ਕੋਈ ਚੱਕਰ ਨਹੀਂ। ਪਰ ਜੇ ਤੁਹਾਨੂੰ ਥੋੜ੍ਹਾ ਬਹੁਤਾ ਲੱਗਦਾ, ਪਰ ਜੇ ਤੁਸੀਂ ਕੁਦਰਤੀ ਤਰੀਕੇ ਦੇ ਨਾਲ ਇਹਨਾਂ ਦੀ ਡੀਵਾਰਮਿੰਗ ਕਰਨਾ ਚਾਹੁੰਦੇ ਹੋ, ਉਹ ਬਿਲਕੁਲ ਹੀ ਆਸਾਨ ਪ੍ਰੋਸੈਸ ਆ, ਉਹ ਮੈਂ ਤੁਹਾਨੂੰ ਦੱਸ ਦਿੰਦਾ ਬਿਨਾਂ ਕੋਈ ਪੈਸੇ ਲਾਏ, ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ, ਹੈ ਨਾ। ਜਿਵੇਂ ਕਿ ਅਮਰੂਦ ਆ, ਹੈ ਨਾ, ਅਮਰੂਦ ਦੇ ਤੁਸੀਂ ਨਾ ਜਿਹੜੇ ਇਹਨਾਂ ਦੇ ਛੋਟੇ ਪੱਤੇ ਹੁੰਦੇ ਨੇ ਉੱਪਰ ਵਾਲੇ, ਇਹ ਨੀਚੇ ਕੈੜੇ ਕੈੜੇ ਹੁੰਦੇ ਨੇ, ਹੈ ਨਾ, ਬੜੇ ਹੁੰਦੇ ਨੇ ਜਿਹੜੇ ਪੱਕੇ ਹੋਏ ਹੁੰਦੇ ਨੇ, ਕੱਚੇ ਜਿਹੇ ਪੱਤੇ ਹੁੰਦੇ ਨੇ, ਇਹਦੇ ਵਿੱਚ ਹੈ ਨਹੀਂ ਗਾ, ਆਹ ਹੈਗਾ, ਠੀਕ ਹੈ। ਇੱਦਾਂ ਦੇ ਤੋੜ ਲਓ, ਚਾਹੇ ਥੋੜ੍ਹੇ ਬਹੁਤੇ ਵੱਡੇ ਵੀ ਤੋੜ ਲਓ, ਤਾਂ ਵੀ ਕੋਈ ਚੱਕਰ ਨਹੀਂ। ਥੋੜ੍ਹੇ ਬਹੁਤੇ ਤੁਸੀਂ ਪੱਤੇ ਤੋੜ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਧੋ ਲਓ। ਧੋਣ ਤੋਂ ਬਾਅਦ ਨਾ ਤੁਸੀਂ ਉਹਨਾਂ ਨੂੰ ਕਿਸੇ ਪਤੀਲੇ ਦੇ ਵਿੱਚ ਪਾ ਕੇ, ਥੋੜ੍ਹਾ ਬਹੁਤਾ ਪਾਣੀ ਪਾ ਕੇ ਉਹਦੇ ਵਿੱਚ ਉਹਨੂੰ ਚੰਗੀ ਤਰ੍ਹਾਂ ਉਬਾਲੋ। ਉਹਨੂੰ ਜਦੋਂ ਚੰਗੀ ਤਰ੍ਹਾਂ ਉਬਾਲੋਗੇ ਤਾਂ ਪਾਣੀ ਦਾ ਰੰਗ ਥੋੜ੍ਹਾ ਜਿਹਾ ਹਲਕਾ ਭੂਰਾ ਹੋ ਜਾਊਗਾ। ਹਲਕਾ ਭੂਰਾ ਹੋਣ ਤੋਂ ਬਾਅਦ ਤੁਸੀਂ ਉਹ ਪਾਣੀ ਨੂੰ ਚੁੱਲ੍ਹੇ ਤੋਂ ਜਾਂ ਗੈਸ ਤੋਂ ਜਿੱਥੇ ਵੀ ਰੱਖਿਆ ਤੁਸੀਂ, ਹੈ ਨਾ, ਤਾਂ ਉਹਨੂੰ ਉਹ ਤੋਂ ਉਤਾਰ ਲਓ, ਠੰਡਾ ਹੋਣ ਦਿਓ। ਠੰਡਾ ਹੋਣ ਤੋਂ ਬਾਅਦ ਜਦੋਂ ਉਹ ਬਿਲਕੁਲ ਹੀ ਠੰਡਾ ਹੋ ਜੂ, ਮੰਨ ਕੇ ਚੱਲੋ ਬਿਲਕੁਲ ਹੀ ਨੋਰਮਲ ਪੀਣ ਯੋਗ ਹੋ ਜੂਗਾ, ਨੋਰਮਲ ਟੈਪ ਵਾਟਰ ਕਹਿ ਲਓ ਜਿਹਨੂੰ, ਉਹ ਓਨਾ ਟੈਂਪਰੇਚਰ ਹੋ ਜੂਗਾ, ਤਾਂ ਉਹਨੂੰ ਦੂਜੇ ਆਮ ਪਾਣੀ ਦੇ ਵਿੱਚ ਮਿਕਸ ਕਰਕੇ ਤੁਸੀਂ ਇਹਨਾਂ ਜਾਨਵਰਾਂ ਨੂੰ ਦੇ ਸਕਦੇ ਹੋ। ਬਾਕੀ ਮੈਂ ਡਿਟੇਲ ਵੀਡੀਓ ਬਣਾਈ ਹੋਈ ਆ, ਉਹਦੇ ਵਿੱਚ ਮੈਂ ਪੂਰਾ ਪ੍ਰੋਸੈਸ ਦੱਸਿਆ ਵੀ ਕਿਵੇਂ ਪੱਤੇ ਪਾਉਣੇ ਨੇ, ਕਿੰਨਾ ਲੀਟਰ ਆ, ਹੈ ਨਾ। ਉਹਦੇ ਵਿੱਚ ਪੂਰਾ ਮੈਂ ਤੁਹਾਨੂੰ ਵੀਡੀਓ ਦਿੱਤੀ ਹੋਈ ਹੈ, ਸੌਰੀ, ਹੈ ਨਾ। ਤੁਸੀਂ ਚੈਨਲ 'ਤੇ ਜਾ ਕੇ ਉਹ ਵੀਡੀਓ ਦੇਖੋ। ਚੈਨਲ ਜੇ ਤੁਸੀਂ ਸਬਸਕ੍ਰਾਈਬ ਕਰ ਰੱਖਿਆ ਹੋਣਾ, ਮੇਰੀਆਂ ਹੋਰ ਵੀਡੀਓ ਦੇਖੋਗੇ ਨਾ, ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਨਵੀਆਂ ਪੋਲਟਰੀ ਦੇ ਰਿਗਾਰਡਿੰਗ ਤੁਹਾਨੂੰ ਦੇਖਣ ਨੂੰ ਮਿਲਣੀਆਂ ਨੇ। ਮੈਂ ਮੈਡੀਸਨ ਹੁੰਦੀ ਆ ਜਿਹੜੀ, ਉਹ ਵੀ ਦੱਸ ਦਿੰਦਾ, ਬਾਕੀ ਨਾਲ ਇੱਕ ਕੁਦਰਤੀ ਤਰੀਕਾ ਵੀ ਮੈਂ ਦੱਸ ਦਿੰਦਾ, ਯਾਨੀ ਕਿ ਘਰੇਲੂ, ਜਿਹੜਾ ਕਿ ਤੁਸੀਂ ਘਰ ਦੇ ਵਿੱਚ ਕਰ ਸਕਦੇ ਹੋ ਬਈ। ਤਾਂ ਇਸ ਤਰੀਕੇ ਦੇ ਨਾਲ ਤੁਸੀਂ ਆਪਣੇ ਜਾਨਵਰਾਂ ਨੂੰ ਜਦੋਂ ਵੀ ਦੇਣਾ ਤਾਂ 2-3 ਘੰਟੇ ਪਹਿਲਾਂ ਡਰਿੰਕਰ ਹਟਾ ਦੇਣਾ, ਪਾਣੀ ਕੋਈ ਵੀ ਨਾ ਪੀਣ ਨੂੰ ਦਿਓ। ਫਿਰ ਉਦੋਂ ਬਾਅਦ 'ਚ ਸ਼ਾਮ ਨੂੰ ਤੁਸੀਂ ਦੇ ਸਕਦੇ ਹੋ। ਜਦੋਂ ਹੁਣ ਫੀਡ ਦੇਤੀ, ਮੰਨ ਕੇ ਚੱਲੋ ਤੁਸੀਂ 6-7 ਵਜੇ ਬੰਦ ਕਰ ਦਿਓ, ਤਾਂ 5 ਕੁ ਵਜੇ ਆਪਣੇ ਭਾਂਡੇ ਨੇ ਜਿਹੜੇ ਪੀਣੇ ਵਾਲੇ ਇਹਨਾਂ ਦੇ, ਉਹ ਚੱਕ ਦਿਓ। ਉਸ ਤੋਂ ਬਾਅਦ ਤੁਸੀਂ 6-7 ਵਜੇ ਦੇ ਕਰੀਬ ਭਾਂਡਾ ਰੱਖੋ, ਇੱਕਦਮ ਪਾਣੀ ਪੀਣਗੇ। ਫਾਰਮ ਨੂੰ ਬੇਸ਼ੱਕ ਲਾਈਟ ਔਨ ਰੱਖੋ ਥੋੜ੍ਹੀ ਬਹੁਤੀ, ਫੀਡ ਉਦੋਂ ਬਾਅਦ 'ਚੋਂ ਨਹੀਂ ਪਾਉਣੀ ਆਪਾਂ ਨੇ ਜਦੋਂ ਡੀਵਾਰਮਿੰਗ ਕਰਨੀ ਆ। ਇੱਕ ਵਾਰੀ ਰਜਾ ਕੇ ਇਹਨਾਂ ਨੂੰ ਜਦ ਬੰਦ ਕਰ ਦੋਗੇ, ਉਦੋਂ ਆਹ ਪਾ ਦਿਓ। ਰਾਤੋਂ ਰਾਤ ਉਹਨੇ ਜਿਹੜੀ ਦਵਾਈ ਨੇ ਅਸਰ ਕਰਨਾ। ਅਗਲੇ ਦਿਨ ਤੁਸੀਂ ਦੇਖੋਗੇ ਜਦੋਂ ਇਹ ਬਿੱਠਾਂ ਕਰਨਗੇ, ਜੇ ਪੇਟ ਦੇ ਅੰਦਰ ਕੀੜੇ ਹੋਏ ਤਾਂ ਨਾ ਧਾਗਿਆਂ ਵਾਂਗੂ ਨਿਕਲਣਗੇ ਇਹਨਾਂ ਦੇ ਬਿੱਠਾਂ ਦੇ ਵਿੱਚੋਂ। ਬਾਕੀ ਆਹ ਜਿਹੜਾ ਕੁਦਰਤੀ ਤਰੀਕਾ ਕਰ ਰਹੇ ਹੋ ਅਮਰੂਦ ਦੇ ਪੱਤਿਆਂ ਵਾਲਾ, ਇਹ ਬਹੁਤ ਵਧੀਆ ਵੀਰੇ, ਬਹੁਤ ਕਾਰਗਰ ਆ, ਨਾਲੇ ਲੀਵਰ ਟੌਨਿਕ ਦਾ ਕੰਮ ਕਰਦਾ ਹੈ। ਠੀਕ ਹੈ ਜੀ, ਇੱਕ ਵਧੀਆ ਲੀਵਰ ਟੌਨਿਕ ਦਾ ਕੰਮ ਕਰੂਗਾ ਅਤੇ ਨਾਲੇ ਇਹਨੇ ਡੀਵਾਰਮਿੰਗ, ਪੇਟ ਦੇ ਅੰਦਰ ਕੀੜੇ ਪੈਦਾ ਹੋਣ ਤੋਂ ਰੋਕੂਗਾ। ਇਹ ਤੁਸੀਂ ਤਰੀਕਾ ਅਪਣਾ ਸਕਦੇ ਹੋ। ਬਾਕੀ ਬਾਈ ਜੀ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਦੇ ਲਈ ਬਾਏ ਬਾਏ।